ਬਹੁਤ ਘਿਨਾਉਣੀ ਹਰਕਤ ਹੈ ਜੋ ਚਮਕੌਰ ਸਾਹਿਬ ਦੀ ਧਰਤੀ, ਗੁਰੂਆਂ ਦੀ ਧਰਤੀ ਉੱਤੇ ਹੋਈ ਹੈ। ਸ਼ਰਮ ਆਉਂਦੀ ਹੈ ਨਾਮ ਲੈਣ ਲੱਗੇ ਵੀ, ਪਰ ਗ੍ਰਿਫਤਾਰੀ ਨਾ ਹੋਣ ਕਾਰਨ ਧਰਨੇ।
ਇੱਕ ਗਰੀਬ ਬੱਚੀ ਦਾ, ਸਕੂਲ 'ਚ ਪੜ੍ਹਦੀ ਨਾਬਾਲਗ ਦਾ ਜਿਹੜਾ ਪਿੰਡ ਦੇ ਸਰਪੰਚ ਨੇ ਬਲਾਤਕਾਰ ਕਰਨਾ, ਇਹਦੂੰ ਨਿੰਦਣਯੋਗ ਹੋਰ ਕੀ ਹੋਊਗੀ? ਫਿਰ ਉਸ ਪੰਜਾਬ ਦੀ ਅਣਖ ਤੇ ਇੱਜ਼ਤ ਦਾ ਸਵਾਲ ਆ। ਅਸੀਂ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਬਚਾਉਂਦੇ ਰਹੇ ਹਾਂ, ਅੱਜ ਸਾਡੇ ਬੱਚਿਆਂ ਦੀ ਬਲਾਤਕਾਰ ਹੋਣ ਲੱਗੇ, ਕਦੋਂ ਤੱਕ ਚੱਲੂਗਾ? ਬੇਟੀ ਪੜ੍ਹਾਓ ਬੇਟੀ ਬਚਾਓ ਦਾ ਨਾਅਰਾ ਹੁਣ ਕਿੱਥੇ ਆ? ਸਰਕਾਰ ਦੱਸੇ। ਐਮਐਲਏ ਉਹਨਾਂ ਦਾ ਮਦਦ ਕਰਦਾ, ਲੋਕਾਂ ਨੂੰ ਟੈਲੀਫੋਨਾਂ ਤੇ ਧਮਕਾਉਂਦੇ ਨੇ, ਤੁਸੀਂ ਧਰਨਿਆਂ ਤੇ ਨਹੀਂ ਜਾਣਾ, ਤੁਸੀਂ ਪਰਿਵਾਰ ਦੀ ਮਦਦ ਕਰਨੀ। ਕਦੇ ਕਹਿੰਦੇ ਨੇ 3-4 ਕਰੋੜ ਦੀ ਗੱਲ ਚੱਲ ਰਹੀ ਆ। ਇਨਸਾਫ ਚਾਹੀਦਾ, ਉਹ ਦਰਿੰਦਾ ਜਿਹੜਾ ਸਲਾਖਾਂ ਦੇ ਪਿੱਛੇ ਚਾਹੀਦਾ। ਅਸੀਂ ਓਨਾ ਚਿਰ ਨਹੀਂ ਹਟਦੇ ਸੰਘਰਸ਼ ਕਰਨੋਂ ਜਿੰਨਾ ਚਿਰ ਉਹ ਦਰਿੰਦਾ ਸਲਾਖਾਂ ਦੇ ਪਿੱਛੇ ਨਹੀਂ, ਜੇਲ੍ਹ ਦੇ ਵਿੱਚ ਨਹੀਂ ਆਉਂਦਾ। ਉਹ ਕਾਹਦਾ ਸਿੱਖ ਹੈ? ਉਹਦਾ ਮੁਗਲਾਂ ਦਾ ਵੀ ਆ। ਉਹਦਾ ਪਹਿਲਾਂ ਵੀ ਜਿਹੜੀ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਉਹ ਪਹਿਲਾਂ ਦੀ ਆ, ਹੁਣ ਵਾਲੀ ਨਹੀਂ ਹੈ ਉਹ।
ਬੀਤੇ ਦਿਨੀਂ ਸ਼੍ਰੀ ਚਮਕੌਰ ਸਾਹਿਬ ਏਰੀਆ ਦੇ ਵਿੱਚ ਇੱਕ ਸਰਪੰਚ ਦੇ ਉੱਤੇ ਇਲਜ਼ਾਮ ਲੱਗੇ ਨੇ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਕਈ ਧਰਨੇ ਜਿਹੜੇ ਚਮਕੌਰ ਸਾਹਿਬ ਏਰੀਆ ਵਿੱਚ ਚੱਲ ਰਹੇ ਨੇ। ਦੂਜੇ ਪਾਸੇ ਅੱਜ ਹਾਈਵੇ, ਰੋਪੜ ਹਾਈਵੇ ਜਾਮ ਕੀਤਾ ਸੀ। ਬਾਬਾ ਰਾਜ ਸਿੰਘ ਸਾਡੇ ਨਾਲ ਨੇ, ਜਿਨ੍ਹਾਂ ਦੀਆਂ ਫੌਜਾਂ ਇਸ ਧਰਨੇ ਦੇ ਵਿੱਚ ਪਹੁੰਚੀਆਂ ਨੇ। ਬਾਬਾ ਜੀ, ਬਹੁਤ ਘਿਨਾਉਣੀ ਹਰਕਤ ਹੈ ਜੋ ਚਮਕੌਰ ਸਾਹਿਬ ਦੀ ਧਰਤੀ, ਗੁਰੂਆਂ ਦੀ ਧਰਤੀ ਉੱਤੇ ਹੋਈ ਹੈ। ਸ਼ਰਮ ਆਉਂਦੀ ਹੈ ਨਾਮ ਲੈਣ ਲੱਗੇ ਵੀ, ਪਰ ਗ੍ਰਿਫਤਾਰੀ ਨਾ ਹੋਣ ਕਾਰਨ ਧਰਨਿਆਂ ਤੇ ਨੇ ਲੋਕ।
ਦੇਖੋ, ਇਹ ਇਦੂੰ ਨਿੰਦਣਯੋਗ ਹੋਰ ਘਟਨਾ ਕੀ ਹੋਊਗੀ? ਦਿਨ ਦਿਹਾੜੇ ਇੱਕ ਗਰੀਬ ਬੱਚੀ ਦਾ, ਸਕੂਲ 'ਚ ਪੜ੍ਹਦੀ ਨਾਬਾਲਗ ਦਾ ਜਿਹੜਾ ਪਿੰਡ ਦੇ ਸਰਪੰਚ ਨੇ ਬਲਾਤਕਾਰ ਕਰਨਾ, ਇਹਦੂੰ ਨਿੰਦਣਯੋਗ ਹੋਰ ਕੀ ਹੋਊਗੀ? ਫਿਰ ਉਸ ਧਰਤੀ ਤੇ ਜਿੱਥੇ ਗੁਰੂ ਸਾਹਿਬ ਨੇ ਆਪਣੇ ਜਿੱਤ ਦੇ ਝੰਡੇ ਗੱਡੇ, ਲੜਾਈ ਲੜੀ ਚੱਲ ਸਿੰਘਾਂ ਨੇ, ਉਹ ਪਿੰਡ ਦੇ ਚਮਕੌਰ ਸਾਹਿਬ ਨਾਲ ਕੰਧੋਲਾ ਪਿੰਡ ਦਾ। ਇਸ ਕਰਕੇ ਮੈਂ ਕਹਿੰਦਾ ਵੀ ਇਹ ਛੇਤੀ ਤੋਂ ਛੇਤੀ ਜਿਹੜੇ ਮਸਲਾ, ਇਹਦਾ ਇਨਸਾਫ ਦੇਣਾ ਚਾਹੀਦਾ ਸਰਕਾਰ ਨੂੰ, ਪਹਿਲੇ ਸਾਰੇ ਮਸਲੇ ਛੱਡ ਕੇ। ਇਹ ਪੰਜਾਬ ਦੀ ਅਣਖ ਤੇ ਇੱਜ਼ਤ ਦਾ ਸਵਾਲ ਆ। ਅਸੀਂ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਬਚਾਉਂਦੇ ਰਹੇ ਹਾਂ, ਅੱਜ ਸਾਡੇ ਬੱਚਿਆਂ ਦੀ ਬਲਾਤਕਾਰ ਹੋਣ ਲੱਗੇ, ਕਦੋਂ ਤੱਕ ਚੱਲੂਗਾ? ਬੇਟੀ ਪੜ੍ਹਾਓ ਬੇਟੀ ਬਚਾਓ ਦਾ ਨਾਅਰਾ ਹੁਣ ਕਿੱਥੇ ਆ? ਸਰਕਾਰ ਦੱਸੇ। ਐਮਐਲਏ ਉਹਨਾਂ ਦਾ ਮਦਦ ਕਰਦਾ, ਲੋਕਾਂ ਨੂੰ ਟੈਲੀਫੋਨਾਂ ਤੇ ਧਮਕਾਉਂਦੇ ਨੇ, ਤੁਸੀਂ ਧਰਨਿਆਂ ਤੇ ਨਹੀਂ ਜਾਣਾ, ਤੁਸੀਂ ਪਰਿਵਾਰ ਦੀ ਮਦਦ ਕਰਨੀ। ਕਦੇ ਕਹਿੰਦੇ ਨੇ 3-4 ਕਰੋੜ ਦੀ ਗੱਲ ਚੱਲ ਰਹੀ ਆ। ਇਹੋ ਜਿਹੀਆਂ ਗੱਲਾਂ ਕਰਦੇ ਨੇ। ਪ੍ਰਸ਼ਾਸਨ ਦਬਾਅ ਪਾਉਂਦਾ, ਇਹ ਸਰਕਾਰ ਦਾ ਹੀ ਦਬਾਅ ਨਾ, ਜਿਹੜੇ ਨੁਮਾਇੰਦੇ ਚੁਣੇ ਹੋਏ ਨੇ ਉਹਨਾਂ ਤੇ ਪੁਲਿਸ ਦਾ ਦਬਾਅ ਨਾ, ਤਾਂ ਇਹ ਗੱਲਾਂ ਹੋ ਰਹੀਆਂ ਨੇ। ਇਹ ਨਹੀਂ ਹੋਣੀ ਚਾਹੀਦੀਆਂ। ਉਹਨਾਂ ਦੀਆਂ ਧੀਆਂ ਭੈਣਾਂ ਹੋਣਗੀਆਂ, ਉਹਨਾਂ ਦੇ ਬੱਚੇ ਹੋਣਗੇ, ਇਹ ਸੇਕ ਉਹਨਾਂ ਤੱਕ ਵੀ ਪਹੁੰਚ ਸਕਦਾ। ਇਸ ਕਰਕੇ ਸਾਨੂੰ ਇਨਸਾਫ ਚਾਹੀਦਾ, ਉਹ ਦਰਿੰਦਾ ਜਿਹੜਾ ਸਲਾਖਾਂ ਦੇ ਪਿੱਛੇ ਚਾਹੀਦਾ। ਅਸੀਂ ਓਨਾ ਚਿਰ ਨਹੀਂ ਹਟਦੇ ਸੰਘਰਸ਼ ਕਰਨੋਂ ਜਿੰਨਾ ਚਿਰ ਉਹ ਦਰਿੰਦਾ ਸਲਾਖਾਂ ਦੇ ਪਿੱਛੇ ਨਹੀਂ, ਜੇਲ੍ਹ ਦੇ ਵਿੱਚ ਨਹੀਂ ਆਉਂਦਾ।
ਪਰ ਬਾਬਾ ਜੀ, ਜਿਸ ਤਰੀਕੇ ਨਾਲ ਅਸੀਂ ਤਸਵੀਰ ਵੀ ਦੇਖੀ ਉਹ ਸਰਪੰਚ ਦੀ, ਮੂੰਹ ਤੇ ਦਾੜ੍ਹੀ ਵੀ ਹੈ, ਸਿਰ ਤੇ ਦਸਤਾਰ ਵੀ ਹੈ, ਪਰ ਇਸ ਤਰੀਕੇ ਦੀ ਘਿਨਾਉਣੀ ਹਰਕਤ ਕਰਨੀ, ਨਹੀਂ ਤਾਂ ਸਿੱਖਾਂ ਨੂੰ ਇਹ ਕਿਹਾ ਜਾਂਦਾ ਸੀ ਕਿ ਧੀਆਂ ਭੈਣਾਂ ਇੱਜ਼ਤ ਬਚਾਉਣੀ ਹੈ, ਪਰ ਦੂਜੇ ਪਾਸੇ ਇਸ ਤਰੀਕੇ ਦੇ ਰੇਪ ਕੀਤੇ ਜਾ ਰਹੇ ਨੇ।
ਇਹ ਉਹ ਕਾਹਦਾ ਸਿੱਖ ਹੈ? ਉਹਦਾ ਮੁਗਲਾਂ ਦਾ ਵੀ ਆ।
ਹੂੰ।
ਉਹਦਾ ਪਹਿਲਾਂ ਵੀ ਜਿਹੜੀ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਉਹ ਪਹਿਲਾਂ ਦੀ ਆ, ਹੁਣ ਵਾਲੀ ਨਹੀਂ ਹੈ। ਉਹ ਪਹਿਲਾਂ ਦੀ ਆ। ਉਹਨੇ ਪੈਸੇ ਲੈ ਕੇ ਸਮਝੌਤਾ ਕਰ ਲਿਆ। ਉਹਨੇ ਕਿਹਾ ਵੀ ਹੁਣ ਵੀ ਇਹਦਾ ਖਾਨੀ ਪੈਸੇ ਦੇ ਕੇ ਨਿਬੜ ਜੂਗਾ, ਪਰ ਐਤਕੀ ਵਾਰੀ ਫਸ ਗਿਆ। ਉਹ ਜਾਗਦੀ ਜ਼ਮੀਰ ਵਾਲਾ ਬੱਚੇ ਪਰਿਵਾਰ ਆ, ਉਹ ਭਾਈਚਾਰਾ ਗਰੀਬ, ਉਹਨਾਂ ਦੀ ਅਣਖ ਜਾਗਦੀ ਆ ਉਹਦੇ ਪਿਓ ਦੀ, ਤੇ ਉਹ ਹੁਣ ਨਹੀਂ, ਉਹ ਕਹਿੰਦਾ ਅਸੀਂ ਵੇਚਣਾ ਹੀ ਨਹੀਂ, ਤਾਂ ਲੋਕ ਖੜੇ ਨੇ।
ਪੁਲਿਸ ਵੱਲੋਂ ਭਰੋਸਾ ਦਿੱਤਾ ਗਿਆ ਕਿ ਹੁਣ ਭਰੋਸੇ ਤੇ ਇਸ ਤੇ ਲੋਕ ਟਿਕਣਗੇ ਜਾਂ ਫਿਰ ਹੋਰ ਕੋਈ ਤਿੱਖਾ ਸੰਘਰਸ਼ ਹੋ ਸਕਦਾ ਹੈ ਜਥੇਬੰਦੀਆਂ ਵੱਲੋਂ?
ਅੱਜ ਇਸ ਹਾਈਵੇ ਜਾਮ ਕਰਿਆ, ਜਿਹੜਾ ਧਰਨਾ ਪੱਕਾ ਉਹ ਚੱਲ ਰਿਹਾ ਚਮਕੌਰ ਸਾਹਿਬ ਨਹਿਰ ਦੇ ਪੁਲ ਤੇ, ਉਹ ਚੱਲਦਾ ਰਹੂਗਾ। 4 ਦਿਨ ਹੋਰ ਦੇਖਦੇ, ਉਹਤੋਂ ਬਾਅਦ ਫਿਰ ਆ ਜਾਂਗੇ ਇਲੈਕਸ਼ਨ, ਫਿਰ ਐਕਸ਼ਨ ਹੋ ਜਾਊਗਾ। ਪ੍ਰਸ਼ਾਸਨ ਹੁਣ ਇਹਨਾਂ ਨੂੰ ਜ਼ਿੰਮੇਵਾਰੀ, ਦੇਖੋ ਕੋਈ ਵੀ ਅਫਸਰ ਆ, ਸਾਹਿਬਾਨ ਆ, ਕੋਈ ਵੀ ਆ, ਆਪਣੇ ਉਹਨੂੰ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ। ਫਿਰ ਇਸ ਮਾਮਲੇ ਦੇ ਉੱਤੇ ਤਾਂ ਸੰਜੀਦਗੀ ਨਾਲ ਹੋਣਾ ਚਾਹੀਦਾ ਕੰਮ, ਕਿਉਂਕਿ ਸਾਡੀ ਇੱਜ਼ਤ ਦਾ ਸਵਾਲ ਆ ਧੀ ਭੈਣ ਦੀ। ਅੱਜ ਜੇ ਉਹ ਦਰਿੰਦਾ ਸਲਾਖਾਂ ਪਿੱਛੇ ਆਉਂਦਾ, ਉਹਦੇ ਨਾਲ ਇਕੱਲੀ ਇਸ ਬੇਟੀ ਨੂੰ ਨਹੀਂ, ਹੋਰ ਵੀ ਬਹੁਤ ਸਾਰੀਆਂ ਬੇਟੀਆਂ ਨੂੰ ਇਨਸਾਫ ਮਿਲੂਗਾ। ਕੱਲ ਨੂੰ ਹੋਰ ਕਿਸੇ ਬੇਟੀ ਨਾਲ ਵੀ ਇਹ ਹੋ ਸਕਦਾ ਜੇ ਉਹ ਨਹੀਂ ਫੜਿਆ ਜਾਂਦਾ।
ਕਿਵੇਂ ਰਾਖੀ ਕਰੀਏ ਹੁਣ ਧੀਆਂ ਭੈਣਾਂ ਦੀਆਂ, ਕਿਉਂਕਿ ਇਸ ਤਰੀਕੇ ਦੇ 16 ਸਾਲ ਦੀ ਉਮਰ, 17 ਸਾਲ ਦੱਸੀ ਜਾ ਰਹੀ ਹੈ ਕਿ ਜਿਸ ਧੀ ਦੇ ਨਾਲ ਹੋਇਆ ਹੈ, ਪਰ ਕਿੱਥੇ ਲੈ ਕੇ ਜਾਣ ਸਿੱਖ ਹੁਣ ਆਪਣੀ ਧੀਆਂ ਨੂੰ, ਕਿਉਂਕਿ ਇਸ ਤਰੀਕੇ ਦਰਿੰਦੇ ਜਿਹੜੇ ਆਪਣੇ ਸਮਾਜ ਦੇ ਵਿੱਚ ਘੁੰਮ ਰਹੇ ਨੇ।
ਦੇਖੋ, ਇਹ ਤਾਂ ਇਨਸਾਫ ਸਾਨੂੰ ਆਪ ਨੂੰ ਸਮਝਣਾ ਪੈਣਾ। ਮਾਂ ਪਿਓ ਨੂੰ ਸੁਚੇਤ ਹੋਣਾ ਚਾਹੀਦਾ, ਆਲੇ ਦੁਆਲੇ ਦੇ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ। ਜਦੋਂ ਇਹੋ ਜਿਹਾ ਦਰਿੰਦਾ ਕੋਈ ਕੰਮ ਕਰਦਾ, ਉਹਨੂੰ ਫੜ ਕੇ ਅੱਗ ਲਾ ਦੇਣਾ, ਉਹਨੂੰ ਇੱਕ ਵਾਰੀ ਸਜ਼ਾ ਤਾਂ ਦੇਣਾ, ਤੁਰੰਤ ਫੜਿਆ ਜਾਵੇ, ਉਹਨਾਂ ਤੇ ਕਾਰਵਾਈ ਜਾਵੇ। ਪਹਿਲਾਂ ਲੋਕ ਦੇਖਦੇ ਰਹਿੰਦੇ ਨੇ ਤਮਾਸ਼ਬੀਨ ਹੋ ਕੇ। ਇਹ ਨਹੀਂ ਹੋਣਾ ਚਾਹੀਦਾ। ਹਰੇਕ ਦੇ ਤੇ ਘਰ ਧੀਆਂ ਭੈਣਾਂ ਨੇ, ਸਭ ਨੂੰ ਆਪਣੀਆਂ ਧੀਆਂ ਭੈਣਾਂ ਸਮਝਣੀਆਂ ਚਾਹੀਦਾ। ਇਸ ਕਰਕੇ ਤੁਰੰਤ ਜਿਹੜੇ ਦਰਿੰਦੇ ਨੇ, ਇਹਨਾਂ ਤੇ ਐਕਸ਼ਨ ਹੋਣਾ ਚਾਹੀਦਾ।
ਅਰਬ ਕੰਟਰੀਆਂ ਵਰਗੇ ਕਾਨੂੰਨ ਹੋਣੇ ਚਾਹੀਦੇ, ਲੱਗਦਾ ਕਿ ਜਿਸ ਤਰੀਕੇ ਨਾਲ ਉੱਥੇ ਤਾਂ ਅਗਰ ਇਹੋ ਜਿਹੀ ਘਿਨਾਉਣੀ ਹਰਕਤ ਕਰਨੀ ਤਾਂ ਬਹੁਤ ਦੂਰ ਦੀ ਗੱਲ, ਬੰਦਾ ਸੋਚਦਾ ਵੀ ਨਹੀਂ, ਉਹਨੂੰ ਪਤਾ।
ਕਾਨੂੰਨ ਇਹੋ ਜਿਹੇ ਹੋਣੇ ਚਾਹੀਦੇ ਨੇ। ਸਾਡੇ ਤਾਂ ਇੱਥੇ ਸਰਕਾਰ ਦੇ ਨੁਮਾਇੰਦੇ ਰਲੇ ਮਿਲੇ ਨੇ, ਸਰਕਾਰ ਦੇ ਨੁਮਾਇੰਦੇ ਰਲੇ ਮਿਲਦੇ ਫਿਰਦੇ ਨੇ। ਇਸ ਕਰਕੇ ਜਿਹੜੇ ਲੋਕ ਨੇ, ਉਹਨਾਂ ਦਾ ਸਬਰ ਨਾ ਤੋੜੋ, ਜਿਹੜਾ ਇਨਸਾਫ ਦਿਓ। ਪਹਿਲੇ ਆਧਾਰ ਤੇ ਇਸ ਬੱਚੀ ਨਾਲ ਇਨਸਾਫ ਹੋਣਾ ਚਾਹੀਦਾ। ਉਹਨਾਂ ਦੇ ਵਧੀਆ ਕਾਨੂੰਨ ਨੇ ਅਰਬ ਵਾਲੇ, ਜਿਹੜਾ ਤੁਰੰਤ ਉਹਨਾਂ ਨੂੰ ਗੋਲੀ ਵੀ ਮਾਰਦੇ ਨੇ, ਉਹਨਾਂ ਦਾ ਸਿਰ ਕਲਮ ਵੀ ਕਰਦੇ ਨੇ। ਸਾਡੇ ਤਾਂ ਇੱਥੇ ਸਿਫਾਰਸ਼ਾਂ ਪਾਉਂਦੇ ਫਿਰਦੇ ਨੇ।
ਪਿਛਲੇ ਦਿਨ ਤੁਹਾਡਾ ਬਿਆਨ ਵੀ ਆਇਆ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ ਕਿ ਅਸੀਂ ਹੁਣ ਨਿਹੰਗ ਸਿੰਘ ਫੌਜਾਂ ਕਿਤੇ ਨਾ ਕਿਤੇ ਮੋਰਚਾ ਸਾਂਭ ਸਕਦੀਆਂ। ਲੱਗਦਾ ਕਿ ਜਥੇਦਾਰ ਵੀ ਅਗਰ ਇਸ ਤਰੀਕੇ ਦਾ ਹੋਵੇ ਜਿਹੜਾ ਇਸ ਤਰੀਕੇ ਦੀ ਘਿਨਾਉਣੀ ਹਰਕਤ ਨੂੰ ਲੈ ਕੇ ਪੂਰਾ ਸਖਤ ਹੋਵੇ।
ਪੂਰਾ ਸਖਤ, ਮੈਂ ਕਿਹਾ ਪੂਰੇ ਸਖਤ ਹੋਣਾ ਚਾਹੀਦਾ ਇਸ ਮੁੱਦੇ ਦੇ ਉੱਤੇ। ਜਿਹੜਾ ਕੋਈ ਇਹੋ ਜਿਹਾ ਗਲਤ ਕੰਮ ਕਰਦਾ, ਉਹਨਾਂ ਉੱਤੇ ਸਖਤ ਜਿਹੜਾ ਕਾਨੂੰਨ ਵੀ ਦੇਖੋ ਹੈਗਾ, ਸਖਤ ਕਾਨੂੰਨ ਵੀ ਹੈਗਾ ਵੀ ਉਹਦੀ ਜ਼ਮਾਨਤ ਨਹੀਂ ਹੁੰਦੀ। ਪਰ ਜਿਹੜੇ ਕਾਨੂੰਨ ਕੀ ਕਰੂਗਾ ਜਦੋਂ ਕਾਨੂੰਨ ਦੇ ਰਖਵਾਲੇ ਹੀ ਗਲਤ ਹੋ ਗਏ? ਜਦੋਂ ਕਾਨੂੰਨ ਦੇ ਰਖਵਾਲੇ ਗਲਤ ਹੋ ਗਏ, ਫਿਰ ਉਸੇ ਕਾਨੂੰਨ ਕਰੂਗਾ ਕੀ?
ਕਾਨੂੰਨ ਤਾਂ ਬਹੁਤ ਕੁਝ ਕਹਿੰਦਾ, ਉਹ ਮੰਨਦੇ ਨਹੀਂ ਨਾ। ਜਿਹੜੇ ਰਖਵਾਲੇ ਨੇ, ਜਿਹੜੀ ਉਹਦੀ ਰੱਖਿਆ ਕਰਨ ਵਾਸਤੇ ਬੈਠੇ ਨੇ, ਉਹ ਨਹੀਂ ਮੰਨ ਰਹੇ। ਇਸ ਕਰਕੇ ਕਾਨੂੰਨ ਦੇ ਰਖਵਾਲਿਆਂ ਨੂੰ ਸਾਰਿਆਂ ਨੂੰ ਆਪਦੀ ਇਮਾਨਦਾਰੀ ਨਾਲ ਕੰਮ ਕਰੋ ਤਾਂ ਕਿ ਲੋਕਾਂ ਨੂੰ ਇਨਸਾਫ ਮਿਲ ਸਕੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ ਬਾਬਾ ਰਾਜਾ ਸਿੰਘ, ਜਿਨ੍ਹਾਂ ਵੱਲੋਂ ਉਹ ਜਾਣਕਾਰੀ ਦਿੱਤੀ ਗਈ ਹੈ ਕਿ ਧਰਨਾ ਪ੍ਰਦਰਸ਼ਨ ਲਗਾਤਾਰ ਚੱਲ ਰਹੇ ਨੇ, ਕਿ ਅਗਰ ਪ੍ਰਸ਼ਾਸਨ ਨੇ ਜੋ ਭਰੋਸਾ ਦਿੱਤਾ ਹੈ ਉਸ ਭਰੋਸੇ ਉੱਤੇ ਖਰਾ ਨਹੀਂ ਉਤਰਦਾ, ਪੁਲਿਸ ਖਰੀ ਨਹੀਂ ਉਤਰਦੀ, ਤਾਂ ਉਸ ਤੋਂ ਬਾਅਦ ਤਿੱਖਾ ਸੰਘਰਸ਼ ਹੋਵੇਗਾ। ਦੂਜੇ ਪਾਸੇ ਧੀਆਂ ਭੈਣਾਂ ਨੂੰ ਤੇ ਨਾਲ ਮਾਂ-ਬਾਪ ਨੂੰ ਵੀ ਅਪੀਲ ਕੀਤੀ ਕਿ ਆਪਣੀ ਧੀਆਂ ਭੈਣਾਂ ਦਾ ਖਿਆਲ ਰੱਖੋ, ਕਿਤੇ ਇਸ ਤਰੀਕੇ ਦਰਿੰਦੇ ਹੋਰ ਵੀ ਸਮਾਜ ਦੇ ਵਿੱਚ ਜਿਹੜੇ ਘੁੰਮ ਰਹੇ ਨੇ ਇਸ ਤਰੀਕੇ ਦੀ ਘਿਨਾਉਣੀ ਹਰਕਤ ਨੂੰ ਅੰਜਾਮ ਨਾ ਦੇਣ। ਥੋੜ੍ਹੇ ਕੈਮਰਾਮੈਨ ਸੁਮਿਤ ਦੇ ਨਾਲ ਪ੍ਰਤੇਸ਼।